ਤੁਸੀਂ ਦੇਖ ਰਹੇ ਹੋ ਜੀ, ਇਹ ਸੇਮ ਹੀ ਡਿਜ਼ਾਈਨ ਮਿਲੇਗਾ। ਚਾਹੇ ਬਣਾ ਸਕਦੇ ਹੋ ਸ਼ਰਾਰਾ ਸੂਟ, ਚਾਹੇ ਬਣਾ ਸਕਦੇ ਹੋ ਘਾਘਰਾ ਚੋਲੀ, ਜਾਂ ਬਣਾ ਸਕਦੇ ਹੋ ਸਲਵਾਰ ਸੂਟ, ਜਾਂ ਬਣਾ ਸਕਦੇ ਹੋ ਪਲਾਜੋ ਸੂਟ, ਜਾਂ ਬਣਾ ਸਕਦੇ ਹੋ ਸ਼ਰਾਰਾ ਸੂਟ, ਜਾਂ ਬਣਾ ਸਕਦੇ ਹੋ ਗਰਾਰਾ ਸੂਟ। ਇੱਕੋ ਸੂਟ ਦੇ 6-7 ਡਿਜ਼ਾਈਨ ਬਣ ਸਕਦੇ ਆ ਵੱਖਰੇ ਵੱਖਰੇ। ਜਿਮੀ ਚੂ ਕੱਪੜਾ ਹੈ ਵੀਰ ਜੀ, ਬੋਟਮ ਤੇ ਵਰਕ ਹੈ, ਰੇਟ ਬਹੁਤ ਘੱਟ ਹੈ, ਰੇਟ ਬਹੁਤ ਘੱਟ ਹੈ। ਦੁਪੱਟਾ ਬਹੁਤ ਸੋਹਣਾ ਹੈ, ਗੋਟਾ ਪੱਟੀ ਦਾ ਦੁਪੱਟਾ ਲੱਗਿਆ ਹੋਇਆ। 1850 ਰੁਪਏ ਚ ਇੰਨਾ ਸੋਹਣਾ ਮੋਰਨੀ ਦੇ ਪੰਖਾਂ ਵਾਲਾ ਡਿਜ਼ਾਈਨ ਲੈ ਕੇ ਆਏ ਹਾਂ। ਪੂਰੀ ਮੋਰਨੀ ਕੰਪਲੀਟ ਬਣੀ ਹੋਈ ਹੈ। ਕਈ ਸੂਟਾਂ ਤੇ ਮੋਰਨੀ ਕੱਲੀ ਅੱਧੀ ਦਿਖਾਉਂਦੇ ਆ, ਇੱਥੇ ਮੋਰਨੀ ਵੀ ਚੈੱਕ ਕਰ ਲਓ, ਮੋਰਨੀ ਦੇ ਪੰਖ ਵੀ ਚੈੱਕ ਕਰ ਲਓ। ਬਹੁਤ ਹੀ ਘੱਟ ਰੇਟਾਂ ਤੇ 1850 ਰੁਪਏ ਦਾ। ਜੇ ਆਪਾਂ ਕਲਰ ਦੀ ਗੱਲ ਕਰੀਏ, ਕਲਰ ਬਹੁਤ ਸੋਹਣਾ ਹੈ, ਗਾਜਰੀ ਟੋਨ ਦੇ ਅੰਦਰ ਹੈ। ਕਲਰ ਬਹੁਤ ਸੋਹਣਾ ਹੈ, ਕਾਪਰ ਟੋਨ ਦੇ ਅੰਦਰ ਹੈ। ਕਲਰ ਬਹੁਤ ਸੋਹਣਾ ਹੈ, ਮਸਟਰਡ ਟੋਨ ਦੇ ਅੰਦਰ ਹੈ। ਚਾਰ ਕਲਰਾਂ ਸੈੱਟ ਹੈ, 1850 ਰੁਪਏ ਦਾ ਸੂਟ ਹੈ ਜੀ। ਬਹੁਤ ਹੀ ਘੱਟ ਰੇਟਾਂ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਮਿਲੂਗਾ, ਗੋਠੀ ਵਾਲੇ ਦੇ ਮਿਲੂਗਾ ਅੱਧੇ ਰੇਟ 'ਚ। ਵੀਡੀਓ ਨੂੰ ਕਰਨਾ ਵੀਰੇ ਸ਼ੇਅਰ, ਲਾਈਕ, ਕਮੈਂਟ। ਧੰਨਵਾਦ ਜੀ।